ਕੁਰਬਾਨੀ ਕਿਸ ਨੂੰ ਕਹਿੰਦੇ ਨੇ, ਛੋਟੇ ਸਾਹਿਬਜ਼ਾਦਿਆਂ ਤੋਂ ਪੁੱਛੋ। ਬਲੀਦਾਨ ਕਿਸ ਨੂੰ ਕਹਿੰਦੇ ਨੇ, ਮਾਤਾ ਗੁਜਰ ਕੌਰ ਜੀ ਤੋਂ ਪੁੱਛੋ। ਸ਼ਹਾਦਤ ਕਿਸ ਨੂੰ ਕਹਿੰਦੇ ਨੇ, ਗੁਰੂ ਤੇਗ ਬਹਾਦਰ ਜੀ ਤੋਂ ਪੁੱਛੋ। ਬੇਮਿਸਾਲ ਸਿੱਖ ਧਰਮ ਜਿੱਥੇ ਸਾਡੇ ਗੁਰੂਆਂ ਨੇ ਬਲੀਦਾਨ ਦਿੱਤਾ ਆਪਣਾ, ਬੇਮਿਸਾਲ ਸਿੱਖ ਧਰਮ ਜਿੱਥੇ ਸਾਡੇ ਗੁਰੂਆਂ ਨੇ ਬਲੀਦਾਨ ਕਿਸ ਨੂੰ ਕਹਿੰਦੇ ਨੇ, guru gobind singh ji ਤੋਂ ਪੁੱਛੋ। ਬਲੀਦਾਨ ਕਿਸ ਨੂੰ ਕਹਿੰਦੇ ਨੇ, guru gobind singh ji ਤੋਂ ਪੁੱਛੋ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਸਾਹਿਬ ਸ੍ਰੀ guru gobind singh ji ਦੇ ਛੋਟੇ ਲਾਲਾਂ ਦੀ ਸ਼ਹੀਦੀ ਦੇ ਸਥਾਨ shri fatehgarh sahib sirhind ਵਿਖੇ ਪਹੁੰਚੇ ਹਾਂ। ਇਹ ਉਹ ਸਥਾਨ ਹੈ ਜਿੱਥੇ guru gobind singh ji ਦੇ ਛੋਟੇ ਲਾਲ ਤੇ ਮਾਤਾ ਗੁਜਰ ਕੌਰ ਜੀ ਨੇ ਪੋਹ ਦੀਆਂ ਠੰਡੀਆਂ ਰਾਤਾਂ ਇੱਥੇ ਬਿਤਾਈਆਂ। ਠੰਡੇ ਬੁਰਜ ਦੇ ਵਿੱਚ, ਪੋਹ ਦੇ ਵਿੱਚ ਰਾਤਾਂ ਗੁਜ਼ਾਰੀਆਂ। ਧੰਨ ਜਿਗਰਾ ਕਲਗੀਆਂ ਵਾਲੇ ਦਾ। ਐਡੀਟਿੰਗ ਹੋਣੀ ਆ।
ਜੀਉ ਪਿੰਡ ਸਭ ਤਿਸ ਕਾ ਸਭ ਤੈ ਇਹ ਰਜ਼ਾ।
ਐਂਟਰ ਐਂਟਰ ਉਧਰ।
ਸਭ ਤੈ ਇਹ ਰਜ਼ਾ। ਸਭ ਜਗਤ ਕਰੇ ਨਮਸਕਾਰ।
ਆਪਣੇ guru gobind singh ji ਨੇ ਆਪਣੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਵਾਏ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਜਿਸਨੇ ਆਪਣੇ ਛੋਟੇ ਲਾਲ ਸਾਡੀ ਕੌਮ ਦੇ ਖਾਤਰ ਸ਼ਹੀਦ ਕੀਤੇ। ਤੁਸੀਂ ਵੀ ਦੇਖੋ ਇਸ ਧਰਤੀ ਤੋਂ, fatehgarh sahib ਦੀ ਧਰਤੀ ਤੋਂ ਲਾਈਵ ਤਸਵੀਰਾਂ। ਐਡੀਟਿੰਗ ਹੋਣੀ ਆ।
ਜੀਉ ਪਿੰਡ ਸਭ ਤਿਸ ਕਾ। ਨਾਨਕ ਗੁਰਮੁਖ ਸੇਵੀਐ ਸਦਾ ਸਦਾ ਦਾਤਾ।
ਗੁਰਮੁਖ ਸੇਵੀਐ ਸਦਾ ਸਦਾ ਦਾਤਾ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ ਸਾਹਿਬ ਸ਼੍ਰੀ guru gobind singh ji ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੇ ਇਸ ਸਥਾਨ ਤੇ ਸ਼ਹੀਦੀ ਪ੍ਰਾਪਤ ਕੀਤੀ। ਮਾਤਾ ਗੁਜਰ ਕੌਰ ਜੀ ਨੇ ਠੰਡੇ ਬੁਰਜ 'ਚ ਰਹਿ ਕੇ ਪੋਹ ਦੀਆਂ ਰਾਤਾਂ ਕੱਟੀਆਂ, ਜੋ ਕਿ ਬੇਹੱਦ ਠੰਡਾ ਸੀ। ਤੁਹਾਨੂੰ ਆਪਾਂ ਸ਼੍ਰੀ fatehgarh sahib ਦੀ ਧਰਤੀ ਤੇ ਪਹੁੰਚੇ ਹਾਂ, ਜਿੱਥੇ ਕਿ ਠੰਡੇ ਬੁਰਜ ਦੇ ਚਰਨ ਛੋਹ ਪ੍ਰਾਪਤ ਕਰਨ ਦੇ ਲਈ, ਠੰਡੇ ਬੁਰਜ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਦੀਆਂ ਲੰਮੀਆਂ ਲਾਈਨਾਂ ਬਣੀਆਂ ਹੋਈਆਂ ਨੇ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ, ਸ਼੍ਰੀ fatehgarh sahib ਦੀ ਧਰਤੀ ਤੇ ਨਤਮਸਤਕ ਹੋ ਰਹੀਆਂ ਨੇ। ਅੱਜ ਸ਼ਹੀਦੀ ਜੋੜ ਮੇਲੇ ਦਾ ਦੂਜਾ ਦਿਨ ਹੈ, ਜਿੱਥੇ ਕਿ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਤੁਸੀਂ ਵੀ ਦੇਖੋ, ਸੰਗਤਾਂ ਦਾ ਭਾਰੀ ਇਕੱਠ ਹੈ। ਸਵੇਰ ਦੇ 11 ਵੱਜ ਚੁੱਕੇ ਨੇ, ਜਿੱਥੇ ਤੁਸੀਂ ਦੇਖੋ ਧੁੱਪ ਵੀ ਚੜੀ ਹੋਈ ਹੈ, ਬਟ ਜਦੋਂ ਆਪਾਂ ਪਹਿਲੇ ਸਮਿਆਂ ਦੀ ਗੱਲ ਕਰੀਏ, ਬਹੁਤ ਜ਼ਿਆਦਾ ਠੰਡ ਸੀ ਜਦੋਂ ਮਾਤਾ ਗੁਜਰੀ ਜੀ ਨੇ ਪੋਹ ਦੀਆਂ ਰਾਤਾਂ ਕੱਟੀਆਂ ਸਨ ਤੇ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਪੋਹ ਦੀਆਂ ਰਾਤਾਂ ਕੱਟੀਆਂ। ਪਰ ਅੱਜ ਧੁੱਪ ਵੀ ਹੈ, ਸੰਗਤ ਧੁੱਪ ਦਾ ਆਨੰਦ ਮਾਣ ਰਹੀ ਹੈ, ਕਈ ਸੰਗਤਾਂ ਬੈਠ ਕੇ ਗੁਰਬਾਣੀ ਕੀਰਤਨ ਦਾ ਆਨੰਦ ਮਾਣ ਰਹੀਆਂ ਨੇ। ਪਰ ਜਿੱਥੇ ਆਪਾਂ ਲਗਾਤਾਰ ਤਸਵੀਰਾਂ ਦੇਖੀਆਂ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੇ ਜਿੱਥੇ ਕਿ ਭੋਰਾ ਸਾਹਿਬ ਬਣਿਆ, ਠੰਡਾ ਬੁਰਜ ਬਣਿਆ, ਉੱਥੇ ਸੰਗਤਾਂ ਦੀ ਲੰਮੀ ਕਤਾਰ ਲੱਗੀ ਹੋਈ ਹੈ। ਸੰਗਤਾਂ ਲੰਮੀ ਕਤਾਰ ਦੇ ਵਿੱਚ ਲਾਈਨ ਸਿਰ ਠੰਡੇ ਬੁਰਜ ਦੇ ਦਰਸ਼ਨ ਕਰ ਰਹੇ ਨੇ। ਤੁਸੀਂ ਵੀ ਦੇਖੋ ਸ਼੍ਰੀ fatehgarh sahib.
ਉਹ ਕਿੱਥੇ ਨੇ ਯਾਰ? ਉਹਨਾਂ ਨੂੰ ਦੇਖੋ ਕਿੱਧਰ ਨੇ ਉਹ।
ਚੱਲ।